ਸਤਿ ਸ਼੍ਰੀ ਅਕਾਲ ਜੀ। ਅੱਜ ਕੈਲਾਸ਼ ਧਾਮ ਨਦੀ ਪਾਰ ਸਵਾਮੀ ਜੀ ਮਹਾਰਾਜ ਜੀ ਦੀ ਕੁਟੀਆ ਦੇ ਵਿੱਚ ਉਹਨਾਂ ਦੀ ਬਰਸੀ ਦੇ ਮੌਕੇ ਤੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਮੌਕੇ ਤੇ ਲੱਖਾਂ ਲੋਕਾਂ ਨੇ ਸਵਾਮੀ ਜੀ ਦੇ ਦਰਬਾਰ ਦੇ ਵਿੱਚ ਮੱਥਾ ਟੇਕਿਆ। ਸੋ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਸ਼ਹਿਰ ਕੁਰਾਲੀ, ਕੈਲਾਸ਼ ਧਾਮ ਨਦੀ ਪਾਰ ਸਵਾਮੀ ਜੀ ਮਹਾਰਾਜ ਜੀ ਦੀ ਕੁਟੀਆ ਦੇ ਵਿੱਚ।
ਸਤਿ ਸ੍ਰੀ ਅਕਾਲ। ਸੋ ਨਿਹਾਲ। ਸਤਿ ਸ੍ਰੀ ਅਕਾਲ।
ਜੀ ਸਾਹਿਬ ਤੇ ਗੱਲ ਕਰਦੇ ਹਾਂ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਜੋ ਗੁਰਦੁਆਰਾ ਸਾਹਿਬ ਦੇ ਮੁੱਖ ਪ੍ਰਬੰਧਕ ਹੈ। ਸੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਸਵਾਮੀ ਜੀ ਮਹਾਰਾਜ ਜੀ ਦੀ ਸਾਲਾਨਾ ਬਰਸੀ ਹੈ, ਉਸ ਤੇ ਤੁਸੀਂ ਪਹੁੰਚੇ ਹੋ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਅੱਜ ਜਿਸ ਸਥਾਨ ਤੇ ਆਪਾਂ ਬੈਠੇ ਹਾਂ, ਉਸ ਸਥਾਨ ਬਾਰੇ ਮਹਾਰਾਜ ਦੀ ਬਾਣੀ ਵਿੱਚ ਫਰਮਾਨ ਆਉਂਦਾ ਹੈ, ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਸੋ ਜਿਸ ਸਥਾਨ ਤੇ ਨਾਮ ਜਪਿਆ ਜਾਂਦਾ ਹੈ, ਉਹ ਸਥਾਨ ਫਿਰ ਸਮਾਂ ਪਾ ਕੇ ਨਾਮ ਦੀ ਮਹਿਮਾ ਦੇ ਨਾਲ ਤੀਰਥ ਬਣ ਜਾਂਦਾ ਹੈ। ਜਦੋਂ ਸਵਾਮੀ ਜੀ ਇਸ ਸਥਾਨ ਤੇ ਬੈਠੇ ਸਨ, ਕੋਈ ਬਿਰਲਾ ਹੀ ਜਾਣਦਾ ਸੀ ਸਵਾਮੀ ਜੀ ਕੌਣ ਹਨ, ਕੀ ਇਸ ਸਥਾਨ ਦੀ ਮਹੱਤਤਾ ਹੈ। ਜਿਉਂ ਜਿਉਂ ਇਸ ਸਥਾਨ ਤੇ ਨਾਮ ਜਪਦਾ ਗਿਆ, ਉਸੇ ਤਰ੍ਹਾਂ ਹੀ ਇਸ ਸਥਾਨ ਦੀ ਜੋ ਮਹਿਮਾ ਸੀ, ਉਹ ਵੱਧਦੀ ਚਲੇ ਗਈ। ਸਵਾਮੀ ਜੀ ਦੇ ਜੀਵਨ ਬਾਰੇ ਜੇ ਕਹੀਏ ਤਾਂ ਉਹਨਾਂ ਦਾ ਜੀਵਨ ਇੱਕ ਤਾਂ ਹੁੰਦਾ ਨਾ ਬਈ ਕਿਤਾਬਾਂ ਵਿੱਚ ਪੜ੍ਹ ਲਿਆ ਜਾਂ ਕਿਸੇ ਤੋਂ ਸੁਣ ਲਿਆ, ਪਰ ਨਹੀਂ, ਦਾਸ ਨੂੰ ਨਾ ਇੱਥੇ ਨਿਓਲ ਕੇ ਜੋ ਗੁਰਦੁਆਰਾ ਨਦੀ ਦੇ ਪਾਰ, ਉੱਥੇ ਸੇਵਾ ਕਰਨ ਦਾ ਮੌਕਾ ਮਿਲਿਆ। ਦਾਸ ਪਰਿਵਾਰ ਛੜੇ ਸਾਹਿਬ ਤੋਂ ਇੱਥੇ ਆਉਂਦਾ ਸੀ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਅੱਖਾਂ ਦੇ ਨਾਲ ਦੇਖਿਆ। ਉਹਨਾਂ ਨੇ ਇੱਕ ਬਾਣੀ ਦਾ ਫਰਮਾਨ ਹੈ, ਮਾਣ ਹੁੰਦੇ ਹੋਏ ਨਿਮਾਣਾ, ਤਾਣ ਹੁੰਦੇ ਹੋਏ ਨਿਤਾਣਾ। ਉਹਨਾਂ ਦੇ ਪਾਸ ਕੋਈ ਸਾਧਨਾਂ ਦੀ ਕਮੀ ਨਹੀਂ ਸੀ।
ਉਹਨਾਂ ਨੇ ਉਸ ਟਾਈਮ ਦੇ ਵਿੱਚ ਗਰਮੀਆਂ ਦੇ ਵਿੱਚ ਨਦੀ ਦੇ ਵਿੱਚ ਜੰਗਲ ਪਾਣੀ ਜਾਣਾ, ਦੁਪਹਿਰ ਨੂੰ ਜਾਣਾ, ਕਿਆ ਉਹਨਾਂ ਦੇ ਪਾਸ ਸਾਧਨਾਂ ਦੀ ਕਮੀ ਸੀ? ਇੱਕ ਵਾਰ ਵੀ ਮੂੰਹ ਤੋਂ ਕੱਢ ਦਿੰਦੇ, ਲੋਕ ਇੱਥੇ ਉਹ ਐਸੀ ਵਿਵਸਥਾ ਕਰ ਦਿੰਦੇ ਕਿ ਸਵਾਮੀ ਜੀ ਦੇ ਕਹਿਣ ਦੀ ਦੇਰ ਸੀ। ਉਸ ਤੋਂ ਬਾਅਦ ਉਹਨਾਂ ਨੇ ਕੁਰਾਲੀ ਰੋਟੀ ਖਾਣ ਜਾਣਾ, ਸੋ ਕਿਆ ਉਹਨਾਂ ਪਾਸ ਕਾਰਾਂ ਦੀ ਕਮੀ ਸੀ? ਇੱਕ ਵਾਰ ਵੀ ਸੰਗਤਾਂ ਨੂੰ ਕਹਿ ਦਿੰਦੇ, ਕਾਰਾਂ ਦੀਆਂ ਲਾਈਨਾਂ ਲੱਗ ਜਾਣੀਆਂ ਸਨ। ਪਰ ਉਹ ਨਿਤਾਣਿਆਂ ਦੇ ਤੌਰ ਤੇ ਸਭ ਕੁਝ ਹੁੰਦੇ ਹੋਏ ਵੀ ਬੜਾ ਸਾਦਗੀ ਦੇ ਨਾਲ, ਬੜਾ ਉਹਨਾਂ ਨੇ ਸਾਦਗੀ ਪੂਰਨ ਤੇ ਬੜਾ ਹੀ ਨਾਮ ਦੇ ਵਿੱਚ ਭਿੱਜ ਕੇ ਜੀਵਨ ਬਤੀਤ ਕੀਤਾ। ਸੋ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਸੋ ਅੱਜ ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਸਿੱਖ ਹੈ, ਭਾਵੇਂ ਕਿਸੇ ਹੋਰ ਧਰਮ ਦੇ ਨਾਲ ਸੰਬੰਧਿਤ ਕਰਦਾ, ਸੋ ਬਾਣੀ ਦਾ ਫਰਮਾਨ ਹੈ, ਜਿਸ ਸਿਮਰਤ ਮਨ ਹੋਤ ਆਨੰਦਾ, ਉਤਰੋ ਮਨੋ ਜਗੀਲਾ, ਮਿਲਵੇ ਕੀ ਮਹਿਮਾ ਵਰਣ ਨ ਸਕੂੰ, ਨਾਨਕ ਭਰੇ ਪਰੀਲਾ ਦੇ ਮਹਾਵਾਕ ਅਨੁਸਾਰ ਅੱਜ ਸਮੁੱਚੀਆਂ ਹੀ ਸਿੱਖ ਸੰਗਤਾਂ ਭਾਵੇਂ ਕਿਸੇ ਵੀ ਧਰਮ ਦੇ ਨਾਲ ਹਨ, ਕਿਸੇ ਵੀ ਬਰਾਦਰੀ ਦੇ ਨਾਲ ਹਨ, ਉਹ ਕਿਉਂ ਆ ਰਹੀਆਂ ਹਨ? ਕਿਉਂ ਜੇ ਨਾਮ ਦੀ ਮਹਿਮਾ ਹੈ, ਉਹ ਸਾਰਿਆਂ ਤੋਂ ਉੱਚੀ ਹੈ। ਨਾਮ ਦੇ ਹੀ ਪਰਥਾਏ ਸਾਰਾ ਕੁਝ ਚੱਲਦਾ ਹੈ। ਜੇ ਗੁਰੂ ਗ੍ਰੰਥ ਸਾਹਿਬ ਵਿੱਚ ਆਪਾਂ ਸਭ ਤੋਂ ਵੱਧ ਗੱਲ ਕੀਤੀ ਹੈ, ਮਹਾਰਾਜ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਨਾਮ ਦੀ ਕੀਤੀ, ਦੂਜੇ ਤੇ ਉਹਨਾਂ ਨੇ ਜੋ ਕੀਤੀ ਗੱਲ ਗੁਰੂ ਧਾਰਨ ਦੀ ਕੀਤੀ, ਤੇ ਤੀਜੀ ਜੋ ਹੈ ਉਹਨਾਂ ਨੇ ਜੋ ਗੱਲ ਕੀਤੀ ਹੈ, ਉਹ ਗੱਲ ਕੀਤੀ ਹੈ ਮੌਤ ਦੀ। ਸੋ ਸਵਾਮੀ ਜੀ ਉਸ ਮੌਤ ਦੇ ਜੋ ਉਹਨਾਂ ਨੇ ਲਿਖਿਆ ਸੀ ਪਰਮੇਸ਼ਰ ਨੇ ਅਟੱਲ, ਭਾਵੇਂ ਜਿਹੜੇ ਮਹਾਂਪੁਰਸ਼ ਹੁੰਦੇ ਹਨ, ਉਹਨਾਂ ਦਾ ਸੰਸਾਰ ਵਿੱਚ ਆਉਣਾ ਉਹਨਾਂ ਦੀ ਮਰਜ਼ੀ ਤੇ ਨਿਰਭਰ ਕਰਦਾ, ਜਾਣਾ ਵੀ ਉਹਨਾਂ ਦੀ ਮਰਜ਼ੀ ਤੇ ਨਿਰਭਰ ਕਰਦਾ, ਪਰ ਸਭ ਕੁਝ ਹੁੰਦੇ ਹੋਏ ਵੀ ਪਰ ਉਹ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਰਹਿੰਦੇ ਹਨ, ਕਿਉਂਕਿ ਜੋ ਗੁਰੂ ਕਾ ਸੇਵਕ ਹੈ, ਸਭ ਤੋਂ ਵੱਡਾ ਉਹਦੇ ਲਈ ਪਰਮੇਸ਼ਰ ਦਾ ਹੁਕਮ ਹੁੰਦਾ ਹੈ। ਕੁਦਰਤ ਦੇ ਨਿਯਮਾਂ ਦੇ ਵਿੱਚ ਰਹਿਣਾ, ਕੁਦਰਤ ਦੇ ਅਨੁਸਾਰ ਚੱਲਣਾ, ਪਰਮੇਸ਼ਰ ਦੀ ਰਜ਼ਾ ਵਿੱਚ ਰਹਿ ਕੇ ਉਹਨਾਂ ਨੇ ਪਰਮੇਸ਼ਰ ਦੀ ਬੰਦਗੀ ਕੀਤੀ। ਸੋ ਜੋ ਵੀ ਸਿੱਖ ਸੰਗਤਾਂ ਆਉਂਦੀਆਂ ਸਨ, ਉਹਨਾਂ ਨੂੰ ਉਪਦੇਸ਼ ਸਨ ਕਿ ਭਾਈ ਜੋ ਮਨ ਦਾ ਭੋਜਨ ਹੈ ਉਹ ਵਾਹਿਗੁਰੂ ਦਾ ਨਾਮ ਹੈ, ਸਿਮਰਨ ਹੈ। ਸੋ ਆਪਾਂ ਉਹਨਾਂ ਦਾ ਇੱਕ ਇਹ ਵੀ ਗੱਲ ਸੀ ਕਿ ਨਾਮ ਦੀ ਉਹ ਤਾਕੀਦ ਕਰਦੇ ਸਨ। ਬਾਣੀ ਵਿੱਚ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ, ਨਾਮ ਬਿਨਾ ਜੋ ਪਹਿਰਾ ਖਾਏ, ਜੋ ਕੂਕਰ ਜੂਠਨ ਮੈਂ ਪਾਏ, ਨਾਮ ਬਿਨਾ ਜੇਤਾ ਵਿਹਾਰ, ਜੋ ਮਿਰਤਕ ਮਿਥਿਆ ਸ਼ਿੰਗਾਰ। ਨਾਮ ਤੋਂ ਬਿਨਾ ਸਾਡਾ ਜੋ ਪਹਿਨਣਾ ਖਾਣਾ ਇਸ ਤਰ੍ਹਾਂ ਜੇ ਆਪਾਂ ਕੁੱਤੇ ਨੂੰ ਜੂਠ ਪਾ ਦਈਏ। ਨਾਮ ਤੋਂ ਬਿਨਾ ਜੇ ਸਾਡਾ ਵਿਹਾਰ ਹੈ, ਪਹਿਨਣਾ ਹੋਰ ਕਰਨਾ, ਉਹ ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਮੁਰਦੇ ਨੂੰ ਕੋਈ ਸ਼ਿੰਗਾਰ ਲਾ ਦਈਏ, ਮੁਰਦੇ ਨੂੰ ਤਾਂ ਕੋਈ ਅਰਥ ਨਹੀਂ ਹੁੰਦਾ। ਇਸੇ ਤਰ੍ਹਾਂ ਜ਼ਿੰਦਗੀ ਦੇ ਵਿੱਚ ਜੇ ਅਸੀਂ ਹੋਰ ਵਿਹਾਰ ਕਰਦੇ ਹਾਂ, ਕੋਈ ਸ਼ਿੰਗਾਰ ਲਾਉਂਦੇ ਹਾਂ, ਕੋਈ ਕਾਰਜ ਕਰਦੇ ਹਾਂ, ਪਰ ਨਾਮ ਤੋਂ ਬਿਨਾਂ ਜੋ ਹੈ ਉਹ ਸਾਰਾ ਹੀ ਮੁਰਦੇ ਨੂੰ ਸ਼ਿੰਗਾਰ ਲਾਉਣ ਦੇ ਬਰਾਬਰ ਹੈ। ਕਦੇ ਮੁਰਦੇ ਨੇ ਕਿਹਾ ਕਿ ਮੇਰਾ ਕਫਨ ਚੰਗਾ ਹੈ, ਮਾੜਾ ਹੈ, ਸ਼ਿੰਗਾਰ ਮਾੜਾ ਹੈ, ਚੰਗਾ ਹੈ? ਇਸ ਕਰਕੇ ਮੁਰਦੇ ਨੂੰ ਕੋਈ ਹੁੰਦਾ ਨਹੀਂ ਹੈਗਾ। ਇਸ ਕਰਕੇ ਨਾਮ ਤੋਂ ਬਿਨਾਂ ਵੀ ਸਾਡਾ ਜੋ ਵਿਹਾਰ ਹੈ ਉਹ ਮਾੜਾ ਹੈ। ਸੋ ਸਵਾਮੀ ਜੀ ਨੇ ਇੱਕੋ ਗੱਲ ਕੀਤੀ ਕਿ ਭਾਈ ਨਾਮ ਜਪੋ, ਤੇ ਆਪਣੀ ਕਿਰਤ ਕਰੋ ਤੇ ਵੰਡ ਕੇ ਵੀ ਛਕੋ, ਸਾਰਿਆਂ ਨੂੰ ਉਪਦੇਸ਼ ਦਿੱਤਾ। ਅੱਜ ਉਹਨਾਂ ਦੇ ਹੀ ਨਿਯਮਾਂ ਤੇ ਭਾਵੇਂ ਇੱਥੋਂ ਜੋ ਟਰੱਸਟ ਬਣਿਆ ਹੈ, ਉਹਦੇ ਵਿੱਚ ਪਿੰਡਾਂ ਦੇ ਆਲੇ ਦੁਆਲੇ ਦੇ ਜੋ ਸੇਵਕ ਹਨ, ਖਾਸ ਕਰਕੇ ਨਿਉਲਕਾ ਪਿੰਡ ਜੋ ਹਰ ਟਾਈਮ ਸੇਵਾ ਦੇ ਲਈ ਤਤਪਰ ਰਹਿੰਦਾ, ਸਰਦਾਰ ਗੁਰਮੀਤ ਸਿੰਘ, ਉਹਨਾਂ ਦੇ ਸਾਰੇ ਸਾਥੀ ਜੋ ਸਾਰੇ ਪ੍ਰੋਗਰਾਮ ਨੇਪਰੇ ਚੜ੍ਹਾਉਂਦੇ ਹਨ। ਸੋ ਉਸੇ ਦੇ ਅਧਿਐਨ ਤੇ ਹੈ ਕਿ ਉਹਨਾਂ ਦੀ ਜੋ ਕੀਤੀ ਇੱਥੇ ਨਾਮ ਦੀ ਬਰਕਤ ਹੈ। ਜਦੋਂ ਨਾਮ ਜਪਿਆ ਜਾਂਦਾ, ਫਿਰ ਸਾਰੀਆਂ ਹੀ ਬਰਕਤਾਂ ਆ ਜਾਂਦੀਆਂ ਹਨ। ਸੋ ਇਸ ਕਰਕੇ ਸਵਾਮੀ ਜੀ ਦਾ ਜੋ ਜੀਵਨ ਸੀ, ਬੜਾ ਸਾਫ਼ ਸੁਥਰਾ ਸੀ। ਸੋ ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਕਿ ਸਭ ਕੁਝ ਹੁੰਦੇ ਹੋਏ ਵੀ ਸਾਦਗੀ ਦੇ ਜੀਵਨ ਬਤੀਤ ਕੀਤਾ, ਤਾਕਤ ਹੁੰਦੇ ਹੋਏ ਵੀ ਸਭ ਕੁਝ ਕੀਤਾ। ਸੋ ਇਲਾਕੇ ਦੇ ਲਈ ਬਹੁਤ ਕੁਝ ਉਹਨਾਂ ਦੀ ਦੇਣ ਹੈ। ਸੋ ਜਦੋਂ ਬੜਾ ਪੁਰਾਣੇ ਟਾਈਮ ਦੀ ਗੱਲ ਹੈ, ਕਿਉਂਕਿ ਉਦੋਂ ਪੁਲਾਂ ਦੀ ਬੜੀ ਘਾਟ ਸੀ। ਇਹ ਇਲਾਕੇ ਦੇ ਤਕਰੀਬਨ 35-40 ਪਿੰਡ ਪੈਂਦੇ ਆ। ਸਭ ਤੋਂ ਪਹਿਲਾਂ ਉਦੋਂ ਪੁਲ ਗੌਰਮੈਂਟਾਂ ਬੜੇ ਤਰਸ ਤਰਸ ਕੇ ਲਾਉਂਦੀਆਂ, ਗੌਰਮੈਂਟ ਪਾਸ ਵੀ ਪੈਸਾ ਨਹੀਂ ਹੁੰਦਾ ਸੀ। ਪਰਲੇ ਪਾਸੇ ਜੋ ਸੀਸ ਮਹਿਲ ਤੇ ਪੁਲ ਲੱਗ ਗਿਆ, ਇਹ ਪੁਲ ਦੇ ਲੋਕਾਂ ਨੂੰ ਬੜੀ ਤੰਗੀ ਆਉਂਦੀ। ਉਹ ਨਦੀਆਂ ਵੀ ਬਹੁਤ ਆਉਂਦੀਆਂ, ਭਰ ਕੇ ਡਾਕੇ ਆਉਂਦੇ, ਬੜੇ ਬੜੇ ਲੰਮਾ ਟਾਈਮ ਚੱਲਦੀਆਂ ਰਹਿੰਦੀਆਂ ਤੇ ਕਈ ਕਈ ਦਿਨ ਬਰਸਾਤ 'ਚ। ਤੇ ਜੋ ਸਭ ਤੋਂ ਪਹਿਲਾਂ ਪੁਲ ਲਾਉਣ ਦੀ ਮੀਟਿੰਗ ਹੋਈ ਸੀ, ਉਹ ਇੱਥੇ ਸਵਾਮੀ ਜੀ ਦੇ ਹੋਈ ਸੀ। ਉਸ ਵਿੱਚ ਸਵਾਮੀ ਜੀ ਨੇ ਵੀ ਲੈਕਚਰ ਦਿੱਤਾ। ਲੈਕਚਰ ਉਹਨਾਂ ਦਾ ਬਹੁਤ ਹੀ ਪ੍ਰਭਾਵਸ਼ਾਲੀ ਸੀ, ਜੋ ਕਿ ਅੱਜ ਦੇ ਟਾਈਮ ਦੇ ਵਿੱਚ ਉਹਨਾਂ ਨੇ ਉਸ ਟਾਈਮ ਦੇ ਐਟੋਮਿਕ ਜੋ ਐਨਰਜੀ ਆ, ਉਹਦੀ ਵੀ ਗੱਲ ਕੀਤੀ। ਹੋਰ ਉਹਨਾਂ ਨੇ ਬੜੀਆਂ ਤਕਨੀਕੀ ਗੱਲਾਂ ਕੀਤੀਆਂ। ਉਹ ਦਾਸ ਉਸ ਮੀਟਿੰਗ ਦੇ ਵਿੱਚ ਬੈਠਾ ਸੀ। ਸੋ ਸਵਾਮੀ ਜੀ ਭਾਵੇਂ ਨਾਮ ਜਪਦੇ ਸਨ, ਪਰ ਸਾਰੇ ਖੇਤਰਾਂ ਦੇ ਵਿੱਚ ਸੰਪੂਰਨ ਸਨ। ਸੋ ਉਹਨਾਂ ਦੀ ਝਲਕ ਉਸ ਮੀਟਿੰਗ ਦੇ ਵਿੱਚ ਦਾਸ ਨੇ ਆਪ ਦੇਖੀ। ਸੋ ਉਹਨਾਂ ਦੀ ਇਸ ਰਹਿਨੁਮਾਈ ਦੇ ਵਿੱਚ, ਉਹਨਾਂ ਦੀ ਇਸ ਤਾਕਤ ਦੇ ਨਾਲ ਜੋ ਹੈ, ਭਾਵੇਂ ਸ਼ਹਿਰ ਦੇ ਪਤਵੰਤੇ ਸੱਜਣ ਸਨ, ਭਾਵੇਂ ਪਿੰਡਾਂ ਦੇ ਪਤਵੰਤੇ ਸੱਜਣ ਸਨ, ਉਹਨਾਂ ਦਾ ਜੋ ਇਕੱਠ ਹੈ, ਉਹ ਤਾਕਤ ਦੇ ਨਾਲ ਗੌਰਮੈਂਟ ਨੂੰ ਝੁੱਕ ਕੇ ਤਕਰੀਬਨ ਮੇਰੇ ਖਿਆਲ ਕਿਲੋ 1.5 ਮੀਟਰ ਕਿਲੋ ਦਾ ਫਰਕ ਹੋਣਾ, ਇੱਕ ਨੇੜੇ ਹੋਰ ਪੁਲ ਲਾਉਣਾ ਪਿਆ। ਇਹਦੇ ਵਿੱਚ ਸਵਾਮੀ ਜੀ ਦਾ ਬਹੁਤ ਸਮਝੋ, ਮੈਂ ਸਮਝੋ 99% ਉਹਨਾਂ ਦਾ ਹਿੱਸਾ ਸੀ। ਉਹਨਾਂ ਦੀ ਹੀ ਤਾਕਤ ਦੇ ਨਾਲ, ਉਹਨਾਂ ਦੀ ਦਿਲਚਸਪੀ ਦੇ ਨਾਲ ਇਹ ਪੁਲ ਲੱਗਿਆ। ਸੋ ਇਲਾਕੇ ਦੇ ਵਿੱਚ ਬਹੁਤ ਉਹਨਾਂ ਦੀ ਦੇਣ ਸੀ, ਸਭ ਤੋਂ ਵੱਡੀ ਨਾਮ ਦੀ ਦੇਣ ਸੀ। ਨਾਮ ਦੇ ਵਿੱਚ ਸਾਰੀਆਂ ਤਾਕਤਾਂ ਆ ਜਾਂਦੀਆਂ। ਸੋ ਅੱਜ ਆਪ ਇੱਥੇ ਆਏ ਹੋ, ਕਿਹੜਾ ਸੰਦੀਪ ਜੋ ਸ਼ਾਰਟ ਨਿਊਜ਼ ਹੈ, ਟੈਲੀਵਿਜ਼ਨ ਹੈ ਤੇ ਚੈਨਲ ਹੈ, ਸੋ ਉਹਨਾਂ ਨੇ ਆ ਕੇ ਇੱਥੇ ਸਵਾਮੀ ਜੀ ਦੇ ਕਵਰ ਕੀਤੀ ਹੈ। ਸੋ ਅੱਜ ਦੇ ਸਮੇਂ ਦੇ ਵਿੱਚ ਜੋ ਮੀਡੀਆ ਹੈ, ਜੋ ਇਹਨਾਂ ਦੇ ਰਾਹੀਂ ਬੜਾ ਕੁਛ ਲੋਕਾਂ ਨੂੰ ਘਰ ਬੈਠਿਆਂ ਪਤਾ ਲੱਗ ਜਾਂਦਾ, ਸਵਾਮੀ ਜੀ ਬਾਰੇ ਹੋਵੇ, ਭਾਵੇਂ ਹੜ੍ਹਾਂ ਦੇ ਵਿੱਚ ਕਿਸੇ ਲੋਕਾਂ ਦੇ ਇਲਾਕੇ ਦੀ ਸਮੱਸਿਆ ਹੋਵੇ, ਕਰੋਨੇ ਦੇ ਵਿੱਚ ਜੋ ਹੈ ਲੋਕਾਂ ਦੀਆਂ ਸਮੱਸਿਆ ਹੋਵੇ, ਤੇ ਹੋਰ ਜੋ ਵੀ ਵਾਦ ਵਿਵਾਦ ਸੰਗਤਾਂ ਦੇ ਵਿੱਚ ਗੌਰਮੈਂਟ ਦੇ ਨਾਲ, ਗੌਰਮੈਂਟ ਦੇ ਲੋਕਾਂ ਦੇ ਨਾਲ ਚੱਲਦੇ ਹਨ, ਉਹਨਾਂ ਦੀਆਂ ਤਾਜ਼ੀਆਂ ਜੋ ਨਿਊਜ਼ ਹਨ, ਉਹ ਲੋਕਾਂ ਤੱਕ ਆਪ ਮੁਹੱਈਆ ਕਰਾਉਂਦੇ ਹੋ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਆਪ ਇੱਥੇ ਸਵਾਮੀ ਜੀ ਦੇ ਆ ਕੇ ਦੇਸਾਂ ਵਿਦੇਸਾਂ 'ਚ ਬੈਠਿਆਂ ਤੁਸੀਂ ਸਾਰਿਆਂ ਸਵਾਮੀ ਜੀ ਬਾਰੇ ਉਹਨਾਂ ਦੇ ਜੋ ਪ੍ਰੋਗਰਾਮ ਚਾਲੂ ਦੀ ਕਵਰੇਜ ਕਰ ਰਹੇ ਹੋ। ਸੋ ਮਹਾਰਾਜ ਤੁਹਾਡੇ ਹੋਰ ਚੈਨਲ ਨੂੰ ਚਾਰ ਚੰਨ ਲਾਵੇ, ਤਰੱਕੀਆਂ ਬਖਸ਼ੇ। ਸੋ ਅੰਤ ਵਿੱਚ ਫੇਰ ਉਹੀ ਬਾਣੀ ਦਾ ਫਰਮਾਨ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
गुरुदेव तुम अपने चरणों में।
मुझे दास बना कर रख लेना, गुरुदेव तुम अपने चरणों में।
हरि बोल। गुरुदेव तुम अपने चरणों में।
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 गुरुदेव तुम
अपने चरणों में। मुझे दास बना कर रख लेना,
गुरुदेव
तुम अपने चरणों में।
जय हो, जय। हरि बोल। मैं भला बुरा सब तेरा हूँ।
मैं भला बुरा तेरा हूँ।
सब बोलिए, सब बोलिए। मैं भला बुरा सब तेरा हूँ।
मैं भला बुरा सब तेरा हूँ।
तेरे द्वार पे डाला डेरा हूँ।
तेरे द्वार पे डाला डेरा हूँ।
तेरे द्वार पे डाला
डेरा हूँ। तेरे द्वार पे डाला डेरा हूँ।
मुझे चाकर जान के रख लेना। मुझे चाकर
जान के रख लेना,
गुरुदेव तुम अपने चरणों में।
मुझे दास बना कर रख लेना, गुरुदेव तुम अपने चरणों में।
जब अधम से अधम को तारा है, अधम कहते हैं, बिल्कुल नीचा हो। अरे प्रभु नीचे। जब अधम से अधम को तारा है, जब
से अधम को तारा है,
उनमें ही नाम हमारा है।
उनमें ही नाम हमारा है।
उनमें ही,
उनमें ही नाम हमारा है।
उनमें ही नाम हमारा है।
उनमें ही नाम हमारा है।
मुझे दीन समझ कर रख लेना, मुझे दीन समझ कर
रख लेना। देव तुम अपने
चरणों में,
मुझे दास बना कर
रख लेना। गुरुदेव तुम अपने
चरणों में,
गुरुदेव
तुम अपने चरणों में, गुरुदेव तुम अपने
चरणों में,
गुरुदेव तुम अपने
चरणों में,
गुरुदेव तुम,
गुरुदेव तुम अपने चरणों में, गुरुदेव,
गुरुदेव तुम अपने
गुरुदेव तुम अपने चरणों में,
गुरुदेव तुम अपने
चरणों में, गुरुदेव
तुम अपने
चरणों में।
बोलिए स्वामी जी महाराज की, भगवान की, ਇਹ ਸੰਤ ਦੀ ਮਾਤਾ ਤੁਹਾਡੀ ਸਦਾ ਹੀ ਹੈ।
ਕਰਦੇ ਹਾਂ ਨਗਰ ਕੌਂਸਲ ਦੇ ਪ੍ਰਧਾਨ ਰਣਜੀਤ ਸਿੰਘ ਜੀ ਜੀਤੀ ਪਟਿਆਲਾ, ਜੋ ਕਿ ਨਦੀ ਪਾਰ ਸਵਾਮੀ ਜੀ ਮਹਾਰਾਜ ਜੀ ਦੇ ਬਰਸੀ ਦੇ ਮੌਕੇ ਤੇ ਪਹੁੰਚੇ ਹੈ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਨਦੀ ਪਾਰ ਸਵਾਮੀ ਜੀ ਮਹਾਰਾਜ ਜੀ ਦੇ ਬਰਸੀ ਤੇ ਪਹੁੰਚੇ ਹੋ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਅੱਜ ਇਸ ਦਿਵਸ ਤੇ, ਸਵਾਮੀ ਜੀ ਦੀ ਬਰਸੀ ਤੇ ਆਪਣਾ ਨਤਮਸਤਕ ਹੋਇਆ ਇੱਥੇ, ਤੇ ਮੈਂ ਕਾਮਨਾ ਕਰਦਾ ਸਵਾਮੀ ਜੀ ਤੇ, ਉਹ ਸਾਡੇ ਸ਼ਹਿਰ ਤੇ, ਸਾਡੇ ਇਲਾਕੇ ਤੇ ਐਸੇ ਤਰ੍ਹਾਂ ਆਪਣੀ ਕਿਰਪਾ ਬਣਾਈ ਰੱਖੇ, ਕਿਉਂਕਿ ਉਹਨਾਂ ਦੀ ਕਿਰਪਾ ਨਾਲ ਇਹ ਇਲਾਕਾ ਬਹੁਤ ਵਧੀਆ ਭਾਈਚਾਰਕ ਸਾਂਝ ਦੇ ਵਿੱਚ ਰਹਿੰਦਾ ਹੈ। ਐਸੇ ਤਰ੍ਹਾਂ ਸਵਾਮੀ ਜੀ ਆਪਣੀ ਕਿਰਪਾ ਸਾਡੇ ਤੇ ਬਣਾਈ ਰੱਖਣ। ਸਾਰੇ ਫਿਰਕੇ ਅਸੀਂ ਜਿਵੇਂ ਪਹਿਲਾਂ ਇਕੱਠੇ ਹੋ ਕੇ ਰਹਿੰਦੇ, ਐਸੇ ਤਰ੍ਹਾਂ ਰਹਿੰਦੇ ਰਹੀਏ ਤੇ ਇਕੱਠੇ ਹੋ ਕੇ ਆਪਣੇ ਸਾਰੇ ਤਿਉਹਾਰ ਮਨਾਉਂਦੇ।
ਵਾਜਾਂ ਮਾਰਾਂ ਖੜ ਕੇ ਕਿਨਾਰੇ, ਨਦੀਆਂ ਵਾਲੇ ਪਾਰ ਲਗਾ ਦੇ।
ਨਦੀਆਂ ਵਾਲੇ ਪਾਰ ਲਗਾ ਦੇ, ਨਦੀਆਂ ਵਾਲੇ ਲਗਾ।
ਅੱਖਾਂ ਥੱਕ ਗਈਆਂ, ਕਦ ਤੱਕ ਰਾਹਾਂ, ਅੱਖਾਂ ਥੱਕ ਗਈਆਂ, ਕਦ ਤੱਕ ਰਾਹਾਂ, ਦਿਲ ਕਰੇ ਵੇਖਦਾ ਰਵਾਂ ਅੱਖੀਆਂ ਨੂੰ ਹਾਰ ਕੇ ਗੁਰੂ ਦਾ ਦਵਾਰਾ, ਦਿਲ ਕਰੇ ਵੇਖਦਾ ਰਵਾਂ, ਦਿਲ ਕਰੇ ਵੇਖਦਾ ਰਵਾਂ। ਵਾਜਾਂ ਮਾਰਾਂ ਖੜ ਕੇ ਕਿਨਾਰੇ,
ਸਤਿ ਸ਼੍ਰੀ ਅਕਾਲ ਜੀ। ਅਸੀਂ ਇੱਥੇ ਗੱਲ ਕਰਦੇ ਹਾਂ ਗੁਰਪ੍ਰਤਾਪ ਜੀ ਪੜਿਆਲਾ, ਜੋ ਕਿ ਸਵਾਮੀ ਜੀ ਮਹਾਰਾਜ ਦੀ ਜੋ ਸਾਲਾਨਾ ਬਰਸੀ ਹੈ, ਉਸ ਮੌਕੇ ਤੇ ਪਹੁੰਚੇ ਹਾਂ। ਗੁਰਪ੍ਰਤਾਪ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੋ ਸਾਲਾਨਾ ਬਰਸੀ ਹੈ, ਉਸ ਮੌਕੇ ਤੇ ਤੁਸੀਂ ਹਾਜ਼ਰੀ ਲਗਾਉਣ ਆਏ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਸਮਝਦੇ ਹਾਂ ਵੀ ਸਾਡਾ ਕੁਰਾਲੀ ਸ਼ਹਿਰ ਹੈ ਜਿਹੜਾ ਬਹੁਤ ਭਾਗਾਂ ਵਾਲਾ ਹੈ ਵੀ ਇਹੋ ਜਿਹੇ ਸਾਧੂ ਮਹਾਤਮਾ ਮਹਾਪੁਰਸ਼ ਉਹ ਇੱਥੇ ਸਾਡੀ ਧਰਤੀ ਤੇ ਹੋਏ ਨੇ, ਉਹਨਾਂ ਨੇ ਇੱਥੇ ਤਪ ਕੀਤਾ ਹੈ। ਲੋਕ ਜੇ ਅੱਜ ਕੁਰਾਲੀ ਸ਼ਹਿਰ ਹੱਸਦਾ ਵਸਦਾ ਹੈ ਤਾਂ ਮੈਂ ਮੰਨਦਾ ਵੀ ਉਹਦੇ ਪਿੱਛੇ ਸਵਾਮੀ ਜੀ ਦੀ ਬਹੁਤ ਕਿਰਪਾ ਰਹੀ ਹੈ। ਅੱਜ ਲਗਭਗ 25ਵੀਂ ਉਹਨਾਂ ਦੀ ਜਿਹੜੀ ਇਹ ਬਰਸੀ ਮਨਾਈ ਜਾ ਰਹੀ ਹੈ। ਹਰ ਸਾਲ ਦੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਹਜ਼ਾਰਾਂ ਤੇ ਲੱਖਾਂ ਦੀ ਗਿਣਤੀ 'ਚ ਸੰਗਤ ਇੱਥੇ ਪਹੁੰਚ ਰਹੀ ਹੈ। ਅੰਦਰ ਲੰਗਰ ਦੀ ਸੇਵਾ ਅਟੁੱਟ ਚੱਲ ਰਹੀ ਹੈ। ਇੱਥੇ ਵੱਖ-ਵੱਖ ਪਿੰਡਾਂ ਤੋਂ ਆ ਕੇ ਵੱਖ-ਵੱਖ ਸਾਡੇ ਆਗੂ ਸਾਹਿਬਾਨਾਂ ਵੱਲੋਂ, ਕਿਸੇ ਵੱਲੋਂ ਖੀਰ ਦੀ ਸੇਵਾ ਨਿਭਾਈ ਜਾ ਰਹੀ ਹੈ, ਕਿਸੇ ਵੱਲੋਂ ਦੁੱਧ ਦੀ ਸੇਵਾ ਨਿਭਾਈ ਜਾ ਰਹੀ ਹੈ, ਕਿਸੇ ਸੰਸਥਾ ਵੱਲੋਂ ਅੰਦਰ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੰਗਰ ਲੋਕ ਆ ਕੇ ਛਕ ਰਹੇ ਨੇ, ਪ੍ਰਭੂ ਦੇ ਉਹਨਾਂ ਦੀ ਬਰਸੀ ਦੇ ਮੌਕੇ ਆਸ਼ੀਰਵਾਦ ਲੈ ਰਹੇ ਨੇ, ਨਤਮਸਤਕ ਹੋ ਰਹੇ ਨੇ। ਤੇ ਅਸੀਂ ਸਾਰੇ ਹੀ ਅੱਜ ਮੈਂ ਵੀ ਆਪਦੇ ਆਪ ਨੂੰ ਖੁਸ਼ਕਿਸਮਤ ਸਮਝਦਾ ਵੀ ਇਸ ਦਿਨ ਆ ਕੇ ਉਰੇ ਆਸ਼ੀਰਵਾਦ ਪ੍ਰਾਪਤ ਕਰਨ ਦਾ ਸਾਨੂੰ ਜਿਹੜਾ ਮੌਕਾ ਮਿਲਿਆ। ਮੇਰੇ ਨਾਲ ਇਲਾਕੇ ਦੀ ਸਾਰੀ ਸੰਗਤ ਖੜ੍ਹੀ ਹੈ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇਹਨਾਂ ਦਾ ਜਿਹੜਾ ਲੰਗਰ ਹੈ ਇੱਥੇ ਚੱਲ ਰਿਹਾ। ਹਰ ਸਾਲ ਇਹ ਸੇਵਾ ਨਿਭਾਉਂਦੇ ਨੇ। ਤਾਂ ਇਹ ਵੀ ਕਿਸਮਤ ਵਾਲੇ ਨੇ, ਕਿਉਂਕਿ ਉਹਦੀ ਲੀਲਾ ਤੋਂ ਬਿਨਾਂ, ਉਹਦੇ ਹੁਕਮ ਤੋਂ ਬਿਨਾਂ ਕਿਸੇ ਦੇ ਹਿੱਸੇ ਸੇਵਾ ਨਹੀਂ ਆਉਂਦੀ। ਸਵਾਮੀ ਜੀ ਇੰਨੇ ਪਹੁੰਚੇ ਹੋਏ ਸੰਤ ਮਹਾਤਮਾ ਸੀ ਕਿ ਗੰਗਾ ਜੀ ਨੇ ਆਪ ਇੱਥੇ ਦੋ ਵਾਰ ਦਰਸ਼ਨ ਦਿੱਤੇ। ਅੱਜ ਵੀ ਜਿਹੜਾ ਜਲ ਦੀ ਸੇਵਾ ਹੈ ਇੱਥੇ ਕੀਤੀ ਜਾ ਰਹੀ ਹੈ। ਤਾਂ ਇਦੋਂ ਵੱਡੇ ਪ੍ਰਤੱਖ ਹੋਰ ਆਪਾਂ ਕੀ ਦੇਖ ਸਕਦੇ ਹਾਂ? ਤਾਂ ਸਾਨੂੰ ਸਾਰੇ ਸ਼ਹਿਰ ਨੂੰ ਵੀ ਮੈਂ ਅਪੀਲ ਕਰਦਾ ਵੀ ਵੱਧ ਤੋਂ ਵੱਧ ਤੁਸੀਂ ਇਸ ਦਿਨਾਂ ਦੇ ਵਿੱਚ ਆ ਕੇ ਸਵਾਮੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਨਤਮਸਤਕ ਹੋ ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਸਾਡੇ ਕੁਰਾਲੀ ਤੇ ਆਲੇ ਦੁਆਲੇ ਨੇੜਲੇ ਪਿੰਡਾਂ ਦੇ ਸ਼ਹਿਰ ਹਲਕਾ ਖਰੜ ਤੇ ਆਪਦੀ ਸੁਚੱਜੀ ਨਿਗਾਹ ਰੱਖਣ। ਸਾਡੇ ਲੋਕ ਹਮੇਸ਼ਾ ਖੁਸ਼ ਖੁਸ਼ ਤੇ ਹੱਸਦੇ ਵਸਦੇ ਰਹਿਣ। ਧੰਨਵਾਦ।
ਸੋ ਗੱਲ ਕਰਦੇ ਹਾਂ ਬਹਾਦਰ ਓਕੇ ਸਿਲਾਈ ਮਸ਼ੀਨ, ਜੋ ਕਿ ਨਦੀ ਪਾਰ ਸਵਾਮੀ ਜੀ ਮਹਾਰਾਜ ਜੀ ਦੀ ਬਰਸੀ ਤੇ ਪਹੁੰਚੇ ਹੈ। ਗੱਲ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ।
ਅੱਜ ਸਵਾਮੀ ਜੀ ਮਹਾਰਾਜ ਜੀ ਦੀ ਜੋ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ, ਤੁਸੀਂ ਉਸ ਦੇ ਵਿੱਚ ਪਹੁੰਚੇ ਹੋ, ਕੀ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਅੱਜ ਗੁਰੂ ਮਹਾਰਾਜ ਸਤਿਗੁਰੂ ਸ਼ਿਵ ਸਰੂਪ ਆਤਮਾ ਸਤਿਗੁਰੂ ਸਵਾਮੀ ਜੀ ਮਹਾਰਾਜ ਜੀ ਦੀ ਅੱਜ ਬਰਸੀ ਦਾ ਦਿਨ ਅੱਜ ਇਲਾਕੇ ਦੀ ਸੰਗਤ ਵੱਲੋਂ ਔਰ ਸਾਰੇ ਸ਼ਰਧਾਲੂਆਂ ਵੱਲੋਂ ਅੱਜ ਇੱਥੇ ਨਤਮਸਤਕ ਹੋਣ ਲਈ ਆਏ ਵੀ ਹੈ ਔਰ ਮਨਾਈ ਜਾ ਰਹੀ ਹੈ। ਔਰ ਪ੍ਰਭੂ ਸਤਿਗੁਰੂ ਸਵਾਮੀ ਜੀ ਮਹਾਰਾਜ ਜੀ ਦਾ ਸਾਡੇ ਸ਼ਹਿਰ ਤੇ ਇਲਾਕੇ ਤੇ ਪੂਰੀ ਕੁੱਲ ਲੁਕਾਈ ਤੇ ਬਹੁਤ ਕਿਰਪਾ, ਜਿਨ੍ਹਾਂ ਨੇ ਆਪਣੇ ਤਪੱਸਿਆ ਦੇ ਜੀਵਨ ਦੇ ਵਿੱਚ ਬਹੁਤ ਲੰਬਾ ਅਰਸਾ ਸਾਡੇ ਸ਼ਹਿਰ ਕੁਰਾਲੀ ਦੇ ਵਿੱਚ ਇਸ ਕੁਟੀਆ, ਇਸ ਸਥਾਨ ਉੱਤੇ ਉਹਨਾਂ ਨੇ ਭਗਤੀ ਕੀਤੀ। ਔਰ ਅਸੀਂ ਕਰਮ ਵਾਲੇ ਆ ਕਿ ਜਿਨ੍ਹਾਂ ਨੇ ਸਾਕਸ਼ਾਤ ਗੁਰੂ ਮਹਾਰਾਜ ਜੀ ਦੇ ਦਰਸ਼ਨ ਵੀ ਕਰੇ ਆ, ਅੱਜ ਵੀ ਉਹ ਸਾਕਸ਼ਾਤ ਹੈ ਔਰ ਉਹਨਾਂ ਦੇ ਪ੍ਰਵਚਨ ਵੀ ਸੁਣਨ ਦਾ ਮੌਕਾ ਮਿਲਿਆ ਬਚਪਨ ਦੇ ਵਿੱਚ। ਔਰ ਅਸੀਂ ਤਾਂ ਕਹਾਂਗੇ ਸਾਡੀ ਧਰਤੀ ਕਰਮਾਂ ਵਾਲੀ ਹੈ। ਔਰ ਅੱਜ ਦੇ ਦਿਨ ਤੇ ਜਿਹੜੀ ਵੀ ਸੰਗਤ ਇੱਥੇ ਪਹੁੰਚੀ ਹੈ ਆਸ਼ੀਰਵਾਦ ਲੈਣ ਦੇ ਲਈ, ਪ੍ਰਭੂ ਉਹਨਾਂ ਤੇ ਕਿਰਪਾ ਰੱਖੇ ਔਰ ਸਾਡੇ ਸ਼ਹਿਰ ਤੇ ਇਲਾਕੇ ਤੇ ਪੂਰੀ ਕਿਰਪਾ ਰੱਖਣ ਜੀ। ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ।
ਸੋ ਗੱਲ ਕਰਦੇ ਹਾਂ ਮਾਰਕੀਟ ਕਮੇਟੀ ਦੇ ਚੇਅਰਮੈਨ ਹਰੀਸ਼ ਰਾਣਾ ਜੀ ਨਾਲ। ਰਾਣਾ ਜੀ, ਸਵਾਮੀ ਜੀ ਜੋ ਸਾਲਾਨਾ ਬਰਸੀ ਤੇ ਪਹੁੰਚੇ ਹੋ, ਆਈਆਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਸਵਾਮੀ ਜੀ ਦੀ ਸਾਲਾਨਾ ਬਰਸੀ ਤੇ ਹਜ਼ਾਰਾਂ ਲੱਖਾਂ ਲੋਕ ਸਵਾਮੀ ਜੀ ਨੂੰ ਨਤਮਸਤਕ ਹੋਣ ਲਈ, ਸ਼ਰਧਾਂਜਲੀ ਦੇਣ ਲਈ ਇੱਥੇ ਪੁੱਜ ਰਹੇ ਨੇ ਇੱਥੇ। ਪਰ ਮੈਂ ਉੱਥੇ ਤੋਂ ਇੱਕ ਹੋਰ ਗੱਲ ਵੀ ਕਹਾਂਗਾ ਕਿ ਇੱਦਾਂ ਦੇ ਵੀ ਬਹੁਤ ਭਗਤ ਹੈ ਸਵਾਮੀ ਜੀ ਮਹਾਰਾਜ ਦੇ, ਜਿਹੜੇ ਸਵਾਮੀ ਜੀ ਦੀ ਬਰਸੀ ਮਨਾਉਂਦੇ ਹੀ ਨਹੀਂ ਹੈ। ਉਹ ਕਹਿੰਦੇ ਵੀ ਸਵਾਮੀ ਜੀ ਤਾਂ ਸਾਕਸ਼ਾਤ ਸਾਡੇ ਵਿੱਚ ਬਿਰਾਜਮਾਨ ਹੈ, ਵੀ ਉਹ ਕਿਤੇ ਗਏ ਨਹੀਂ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਨੇ, ਜਿਹੜੇ ਕਿ ਬਹੁਤ ਮੰਨੇ ਪਰਮੰਨੇ ਮਹਾਂਪੁਰਸ਼ ਹੈ ਸਾਡੇ ਇਲਾਕੇ ਦੇ, ਜਿਹੜੇ ਸਵਾਮੀ ਦੇ ਦਰਬਾਰ ਦੇ ਉੱਪਰ ਨਤਮਸਤਕ ਹੁੰਦੇ ਸੀ, ਤੇ ਉਹਨਾਂ ਨੇ ਆਪਣੀ ਚਿੱਠੀ 'ਚ ਲਿਖਿਆ ਹੋਇਆ ਕਿ ਜਿਹੜਾ ਸਥਾਨ ਹੈ ਇਹ ਬਹੁਤ ਬੜਾ ਤੀਰਥ ਸਥਾਨ ਬਣੇਗਾ, ਇੱਥੇ ਹਰ ਕਿਸੇ ਸ਼ਰਧਾਲੂ ਦੀ ਆਣੇ ਵਾਲੇ ਦੀ ਜਿਹੜੀ ਮਨੋਕਾਮਨਾ ਪੂਰੀ ਹੋਵੇਗੀ, ਕਿਸੇ ਦੀ ਵੀ ਝੋਲੀ ਇੱਥੇ ਦੀ ਖਾਲੀ ਨਹੀਂ ਜਾਏਗੀ। ਜਿਹੜੀ ਸੰਗਤ ਸਵਾਮੀ ਜੀ ਨੂੰ ਜਿਸ ਹਿਸਾਬ ਨਾਲ ਮੰਨੇਗੀ, ਸੇਵਾ ਸਿਮਰਨ ਮੰਨੇਗੀ, ਉਹ ਸਵਾਮੀ ਨੂੰ ਉੱਦਾਂ ਹੀ ਦਰਸ਼ਨ ਦੇਣਗੇ। ਸੋ ਬਹੁਤ ਬੜਾ ਸਥਾਨ ਹੈ ਜੀ ਇਹ ਵਾਲਾ, ਤੇ ਸਵਾਮੀ ਜੀ ਇੱਥੇ ਕਣ ਕਣ 'ਚ ਬਿਰਾਜਮਾਨ ਹੈ ਤੇ ਹਰ ਸਮੇਂ ਜਿਹੜੇ ਲੋਕਾਂ ਨੂੰ ਜਿਹੜੀ ਹੈ ਉਹਦੀ ਝੋਲੀਆਂ ਭਰਦੇ ਰਹਿੰਦੇ ਨੇ।
ਤੇ
ਬੇਨਤੀ ਕਰਦਾ ਵੀ 20 ਮਿੰਟ ਰਣਵੀਰ ਜੀ ਲਾਉਣਗੇ, ਸਿਰਫ 20 ਮਿੰਟ, ਪਲੀਜ਼ ਰਿਕੁਐਸਟ ਹੈ। ਤੁਸੀਂ ਤਾਂ ਪੁਰਾਣੇ, ਤੁਹਾਡੇ ਪਾਪਾ ਜੀ ਨੇ ਤਾਂ ਇਹ ਸਾਰਾ ਸਿਸਟਮ ਚਲਾਇਆ ਹੋਇਆ ਰਣਵੀਰ ਜੀ, ਆਪਾਂ ਐਡਜਸਟ ਕਰਨਾ ਤੇ ਮੈਂ ਉਸ ਸਟੇਜ ਤੇ ਆ ਜਾ, ਐਦਾਂ ਚੰਗਾ ਨਹੀਂ ਲੱਗਦਾ। ਬਦਨ ਸ਼ੌਂਕੀ ਜੀ, ਤੁਹਾਨੂੰ ਬਹੁਤ ਰਿਗਾਰਡ ਦਿੱਤਾ ਹੋਇਆ ਕੁਰਾਲੀ ਨੇ। ਤੇ ਹੈਲੋ।
ਮਦਨ ਸ਼ੌਕੀ ਜੀ ਸਹੀ 20 ਮਿੰਟ ਬਾਅਦ ਸਟੇਜ ਤੇ ਆਉਣਗੇ। ਵਧੀਆ ਕਲਾਕਾਰ ਨੇ, ਰੁੱਸ ਕੇ ਜਾਂਦੇ ਚੰਗੇ ਨਹੀਂ ਲੱਗਦੇ ਸਵਾਮੀ ਜੀ ਦੀ ਮਹਾਰਾਜ ਦੇ ਦਰ ਤੋਂ, ਕਿਉਂਕਿ ਮੈਨੇਜਮੈਂਟ ਨੇ ਬਹੁਤ ਕਈ ਦਿਨਾਂ ਤੋਂ ਲਗਾਤਾਰ ਮੈਨੇਜਮੈਂਟ ਹੈ ਜਿਹੜੀ, ਨਰੇਸ਼ ਪ੍ਰਧਾਨ ਜੀ, ਅਭੈ ਜੀ, ਸਾਰੀ ਟੀਮ ਪੂਰੀ ਤਰ੍ਹਾਂ ਪ੍ਰੋਗਰਾਮ ਨੂੰ ਸਿਰੇ ਚੜਾਉਣ ਦੇ ਵਿੱਚ ਲੱਗੀ ਹੋਈ ਹੈ। ਔਰ ਜਿਹੜਾ ਸਮਾਂ ਹੈ ਥੋੜਾ ਜਿਹਾ ਅੱਜ ਸਟਾਰਟ ਥੋੜਾ ਲੇਟ ਹੋਇਆ। ਇਹ ਕਲਾਕਾਰਾਂ ਦਾ ਹੀ ਤਾਂ ਮੰਚ ਹੈ, ਤੁਹਾਡੇ ਲਈ ਤਾਂ ਐਡਾ ਕੁਝ ਕਰਦੇ ਆ, ਸਾਰਾ ਵਿਵਸਥਾ ਕਰਦੇ ਆ, ਜੇ ਤੁਸੀਂ ਰੁੱਸ ਕੇ ਜਾਂਦੇ ਹੋ ਬਹੁਤ ਬੁਰਾ ਲੱਗਦਾ। ਬੋਲੀਏ ਸਵਾਮੀ ਜੀ ਮਹਾਰਾਜ ਕੀ।
ਤੂੰ ਮੇਰਾ ਮੈਂ ਤੇਰੀ ਹੋਈ, ਤੇਰੇ ਜਿਹਾ ਮੈਨੂੰ ਹੋਰ ਨਾ ਕੋਈ।
ਤੇਰੇ ਜਿਹਾ ਮੈਨੂੰ ਹੋਰ ਨਾ ਕੋਈ, ਤੇਰੇ ਜਿਹਾ ਮੈਨੂੰ ਹੋਰ ਨਾ ਕੋਈ।
ਤੇਰੇ ਬਿਨਾਂ ਜਗ, ਤੇਰੇ ਬਿਨਾਂ, ਤੇਰੇ ਬਿਨਾਂ ਜਗ
ਜਿਨ੍ਹਾਂ ਨੇ ਇਸ ਤਰ੍ਹਾਂ ਵਾਸਤੇ, ਆਪਣੇ ਲੋਕਾਂ ਵਾਸਤੇ ਤੇ ਸੰਗਤ ਵਾਸਤੇ, ਮਨੁੱਖਤਾ ਵਾਸਤੇ ਆਪਣਾ ਜੀਵਨ ਕੁਰਬਾਨ ਕਰਤਾ, ਆਪਣਾ ਤਿਆਗ ਕਰਤਾ, ਪੈਸੇ ਨੂੰ ਹੱਥ ਤੱਕ ਨਹੀਂ ਲਾਇਆ, ਭਜਨ ਕਰਦੇ ਰਹੇ, ਲੋਕਾਂ ਨੂੰ ਵੀ ਭਜਨ ਦਾ ਹੀ ਉਪਦੇਸ਼ ਦਿੱਤਾ ਸਵਾਮੀ ਜੀ ਮਹਾਰਾਜ। ਪਰ ਕਦੋਂ ਤੁਹਾਡੇ ਸਨਾਤਨ ਧਰਮ ਦੇ ਅੰਦਰ ਇੰਨਾ ਵੀ ਤਿਆਗ ਨਹੀਂ ਕਿ ਤੁਸੀਂ ਥੋੜਾ ਜਿਹਾ ਵੇਟ ਕਰ ਲਓ? ਕੋਈ ਦਿਨ ਐਸਾ ਵੀ ਆ ਸਕਦਾ ਕਿਸੇ ਵਕਤ ਕਿ ਸਾਨੂੰ ਸਮਾਂ ਘੱਟ ਹੋ ਸਕਦਾ। ਤੁਸੀਂ ਇੰਨੇ ਵਧੀਆ ਵਧੀਆ ਬਚਨ, ਉਹਨਾਂ ਬਚਨਾਂ ਦਾ ਫਾਇਦਾ ਕੀ ਹੈ ਜੇ ਤੁਹਾਡੇ ਅੰਦਰ ਇਹ ਪ੍ਰਭੂ ਨਾ ਵਸਿਆ ਜਾ ਕੇ, ਜੇ ਤੁਹਾਡੇ ਅੰਦਰ ਇਹ ਪ੍ਰਭੂ ਨੇ ਵਾਸ ਨਹੀਂ ਕੀਤਾ ਜਾ ਕੇ, ਫਾਇਦਾ ਕੀ ਹੈ? ਤਾਂ ਹੀ ਤਾਂ ਲੋਕਾਂ ਦੇ ਵਿੱਚ ਉਹਨਾਂ ਗੱਲਾਂ ਦਾ ਅਸਰ ਨਹੀਂ ਹੁੰਦਾ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਪ੍ਰਭੂ ਦੇ ਨਾਲ ਜੁੜੋ ਔਰ ਤਿਆਗ ਕਰਨਾ ਸਿੱਖੋ। ਸ਼ਾਂਤੀ, ਤਿਆਗ, ਪ੍ਰਭੂ ਦੀ ਭਗਤੀ ਤੋਂ ਬਾਅਦ ਤੁਹਾਨੂੰ ਇਹੀ ਪ੍ਰਾਪਤ ਹੋਣਾ। ਜੇ ਤੁਸੀਂ ਉਹ ਨਹੀਂ ਪ੍ਰਾਪਤ ਕਰ ਸਕੇ, ਫਿਰ ਤੁਹਾਨੂੰ ਕੋਈ ਫਾਇਦਾ ਨਹੀਂ ਸੰਗਤ ਕਰਨ ਦਾ, ਭਜਨ ਕਰਨ ਦਾ ਕੋਈ ਫਾਇਦਾ ਨਹੀਂ, ਜਦ ਤੱਕ ਤੁਸੀਂ ਆਪਣੇ ਆਪ ਨੂੰ ਚੇਂਜ ਨਹੀਂ ਕਰਦੇ। ਤੁਹਾਨੂੰ ਕੋਈ ਕੁਝ ਕਹੇ, ਕੋਈ ਕੁਝ ਬੋਲੇ, ਤੁਸੀਂ ਸ਼ਾਂਤ ਰਹਿਣਾ, ਪ੍ਰਭੂ ਭਗਤੀ ਇਹ ਕਹਿੰਦੀ ਹੈ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਪ੍ਰਭੂ ਦੇ ਚਰਨਾਂ ਦੇ ਵਿੱਚ ਆਪਣੇ ਆਪ ਨੂੰ ਜੋੜੋ। ਬੋਲੀਏ ਸਵਾਮੀ ਜੀ ਮਹਾਰਾਜ ਕੀ ਤੇ ਸਾਡੇ ਨਾਲ ਵਿੱਕੀ ਜੀ ਭਜਨ ਬਾਬੂ ਜੀ।
ਜੈ।